ਭਾਰਤੀ ਰੇਲਵੇ ਨੇ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਭ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂਆਂ ਨੂੰ ਲਿਜਾਣ ਦੇ ਲਈ ਇੱਕ ਵੱਡੀ ਭੂਮਿਕਾ ਨਿਭਾਈ ਹੈ। ਦੇਸ਼ ਭਰ ਦੇ ਸ਼ਰਧਾਲੂਆਂ ਦੇ ਲਈ ਸੁਚਾਰੂ ਅਤੇ ਕੁਸ਼ਲ ਯਾਤਰਾ ਨੂੰ ਯਕੀਨੀ ਬਣਾਉਣ ਦੇ ਲਈ ਚੌਦਾਂ ਹਜ਼ਾਰ ਤੋਂ ਵੱਧ ਰੇਲ ਗੱਡੀਆਂ ਚਲਾਈਆਂ ਗਈਆਂ। ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਇਕੱਠਾਂ ਦੇ ਵਿੱਚੋਂ ਇੱਕ ਮਹਾਕੁੰਭ ਦੇ ਵਿੱਚ ਕੁੰਭ ਖੇਤਰ 'ਚ ਤਕਰੀਬਨ ਪੰਦਰਾਂ ਕਰੋੜ ਸ਼ਰਧਾਲੂਆਂ ਨੇ ਰੇਲਵੇ ਸੇਵਾਵਾਂ ਦੀ ਵਰਤੋਂ ਕੀਤੀ ਹੈ। ਲਗਭਗ ਬਾਨਵੇਂ ਫੀਸਦੀ ਰੇਲ ਗੱਡੀਆਂ ਮੇਲ, ਐਕਸਪ੍ਰੈਸ, ਸੁਪਰਫਾਸਟ, ਯਾਤਰੀ ਅਤੇ ਮੇਮੂ ਸੇਵਾਵਾਂ ਸਨ, ਜਿਨ੍ਹਾਂ ਦੇ ਵਿੱਚ ਚਾਰ ਸੌ ਬਹੱਤਰ ਰਾਜਧਾਨੀ ਅਤੇ ਦੋ ਸੌ ਬਿਆਸੀ ਵੰਦੇ ਭਾਰਤ ਰੇਲ ਗੱਡੀਆਂ ਸ਼ਾਮਲ ਨੇ। ਲਗਭਗ ਅੱਧੀਆਂ ਰੇਲ ਗੱਡੀਆਂ ਉੱਤਰ ਪ੍ਰਦੇਸ਼ ਤੋਂ ਸ਼ੁਰੂ ਹੋਈਆਂ। ਇਸ ਤੋਂ ਇਲਾਵਾ ਗਿਆਰਾਂ ਫੀਸਦੀ ਦਿੱਲੀ ਤੋਂ, ਦਸ ਫੀਸਦੀ ਬਿਹਾਰ ਤੋਂ, ਤਿੰਨ ਤੋਂ ਛੇ ਫੀਸਦੀ ਮਹਾਰਾਸ਼ਟਰ, ਪੱਛਮੀ ਬੰਗਾਲ, ਮੱਧ ਪ੍ਰਦੇਸ਼, ਰਾਜਸਥਾਨ ਤੇ ਗੁਜਰਾਤ ਤੋਂ ਆਈਆਂ। ਕੁੱਲ ਮਿਲਾ ਕੇ ਡੇਢ ਮਹੀਨੇ ਦੌਰਾਨ ਅੰਦਾਜ਼ਨ ਬਾਰਾਂ ਤੋਂ ਪੰਦਰਾਂ ਕਰੋੜ ਸ਼ਰਧਾਲੂਆਂ ਨੇ ਰੇਲ ਗੱਡੀ ਰਾਹੀਂ ਯਾਤਰਾ ਕੀਤੀ। ਜਾਣਕਾਰੀ ਦੇ ਅਨੁਸਾਰ ਭੀੜ ਨੂੰ ਸੰਭਾਲਣ ਦੇ ਲਈ ਭਾਰਤੀ ਰੇਲਵੇ ਨੇ ਵਾਧੂ ਰੇਲ ਗੱਡੀਆਂ ਚਲਾਈਆਂ ਤੇ ਭੀੜ ਨੂੰ ਰੋਕਣ ਦੇ ਲਈ ਆਵਾਜਾਈ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਬੰਧਿਤ ਕੀਤਾ। ਮਹਾਕੁੰਭ ਦੀ ਸ਼ੁਰੂਆਤ ਤੋਂ ਲੈ ਕੇ ਤੇਰਾਂ ਹਜ਼ਾਰ ਛੇ ਸੌ ਸਤਾਹਠ ਰੇਲ ਗੱਡੀਆਂ ਪ੍ਰਯਾਗਰਾਜ ਅਤੇ ਨੇੜਲੇ ਸਟੇਸ਼ਨਾਂ ਤੇ ਪਹੁੰਚ ਚੁੱਕੀਆਂ ਨੇ। ਇਹਨਾਂ ਦੇ ਵਿੱਚੋਂ ਤਿੰਨ ਹਜ਼ਾਰ ਚਾਰ ਸੌ ਅਠਾਹਠ ਵਿਸ਼ੇਸ਼ ਰੇਲ ਗੱਡੀਆਂ ਕੁੰਭ ਖੇਤਰ ਤੋਂ ਆਈਆਂ, ਦੋ ਹਜ਼ਾਰ ਅੱਠ ਹੋਰ ਥਾਵਾਂ ਤੋਂ ਆਈਆਂ ਤੇ ਅੱਠ ਹਜ਼ਾਰ ਦੋ ਸੌ ਗਿਆਰਾਂ ਨਿਯਮਿਤ ਸੇਵਾਵਾਂ ਸਨ। ਇਕੱਲੇ ਪ੍ਰਯਾਗਰਾਜ ਜੰਕਸ਼ਨ ਤੋਂ ਪੰਜ ਹਜ਼ਾਰ ਤਿੰਨ ਸੌ ਬੱਤੀ ਰੇਲ ਗੱਡੀਆਂ ਚਲਾਈਆਂ ਗਈਆਂ, ਜਿਸ ਦੇ ਨਾਲ ਯਾਤਰੀਆਂ ਨੂੰ ਵੱਡੀ ਰਾਹਤ ਮਿਲੀ ਹੈ। ਪ੍ਰਯਾਗਰਾਜ ਦੀ ਸੇਵਾ ਕਰਨ ਵਾਲੇ ਨੌ ਸਟੇਸ਼ਨਾਂ ਦੇ ਵਿੱਚੋਂ ਪ੍ਰਯਾਗਰਾਜ ਜੰਕਸ਼ਨ ਨੇ ਇਕੱਲੇ ਪੰਜ ਹਜ਼ਾਰ ਤਿੰਨ ਸੌ ਬੱਤੀ ਰੇਲ ਗੱਡੀਆਂ ਨੂੰ ਸੰਭਾਲਿਆ, ਜਿਸ ਦੇ ਨਾਲ ਯਾਤਰੀਆਂ ਨੂੰ ਕਾਫੀ ਰਾਹਤ ਮਿਲੀ। ਸ਼ਰਧਾਲੂਆਂ ਦੀ ਸਹੂਲਤ ਵਾਲੇ ਹੋਰ ਪ੍ਰਮੁੱਖ ਸਟੇਸ਼ਨਾਂ ਦੇ ਵਿੱਚ ਮੁਬੇਦਾਰਗੰਜ, ਨੈਨੀ, ਚਿਕਾਊ, ਪ੍ਰਯਾਗਰਾਜ ਜੰਕਸ਼ਨ, ਝੁੱਸੀ, ਫਾਫੋਮੋ, ਪ੍ਰਯਾਗਰਾਜ, ਰਾਮਬਾਗ ਤੇ ਨਾਲ ਹੀ ਨਾਲ ਪ੍ਰਯਾਗਰਾਜ ਸੰਗਮ ਸ਼ਾਮਲ ਨੇ। ਸੂਬਾਵਾਰ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਰੇਲ ਗੱਡੀਆਂ ਹਨ। ਇਸ ਤੋਂ ਬਾਅਦ ਦਿੱਲੀ, ਬਿਹਾਰ, ਮਹਾਰਾਸ਼ਟਰ, ਪੱਛਮੀ ਬੰਗਾਲ, ਮੱਧ ਪ੍ਰਦੇਸ਼, ਗੁਜਰਾਤ, ਰਾਜਸਥਾਨ ਤੇ ਅਸਾਮ। ਇਸ ਦੌਰਾਨ ਭਾਰਤੀ ਰੇਲਵੇ ਦੇ ਅਨੁਸਾਰ ਮੰਤਰੀ ਅਸ਼ਵਨੀ ਵੈਸ਼ਨਵ ਨੇ ਰੇਲਵੇ ਬੋਰਡ ਵਾਰ ਰੂਮ ਦਾ ਦੌਰਾ ਕੀਤਾ ਤੇ ਪ੍ਰਯਾਗਰਾਜ ਤੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਰੇਲ ਗੱਡੀਆਂ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਲਈ ਅਤੇ ਰੇਲਵੇ ਬੋਰਡ ਦੇ ਚੇਅਰਮੈਨ ਕਮ ਮੁੱਖ ਕਾਰਜਕਾਰੀ ਅਧਿਕਾਰੀ ਸਤੀਸ਼ ਕੁਮਾਰ ਨੂੰ ਯਾਤਰੀਆਂ ਦੀ ਸਹੂਲਤ ਦੇ ਲਈ ਸਾਰੇ ਜ਼ਰੂਰੀ ਉਪਾਅ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਭਾਰਤੀ ਰੇਲਵੇ ਨੇ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਭ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂਆਂ ਨੂੰ ਲਿਜਾਣ ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਈ ਹੈ। ਦੇਸ਼ ਭਰ ਦੇ ਸ਼ਰਧਾਲੂਆਂ ਦੇ ਲਈ ਸੁਚਾਰੂ ਅਤੇ ਕੁਸ਼ਲ ਯਾਤਰਾ ਨੂੰ ਯਕੀਨੀ ਬਣਾਉਣ ਦੇ ਲਈ ਚੌਦਾਂ ਹਜ਼ਾਰ ਤੋਂ ਵੱਧ ਰੇਲ ਗੱਡੀਆਂ ਚਲਾਈਆਂ ਗਈਆਂ। ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਇਕੱਠਾਂ ਦੇ ਵਿੱਚੋਂ ਇੱਕ ਮਹਾਕੁੰਭ ਦੇ ਵਿੱਚ ਕੁੰਭ ਖੇਤਰ 'ਚ ਤਕਰੀਬਨ ਪੰਦਰਾਂ ਕਰੋੜ ਸ਼ਰਧਾਲੂਆਂ ਨੇ ਰੇਲਵੇ ਸੇਵਾਵਾਂ ਦੀ ਵਰਤੋਂ ਕੀਤੀ ਹੈ।
ਭਾਰਤੀ ਰੇਲਵੇ ਨੇ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਭ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂਆਂ ਨੂੰ ਲਿਜਾਣ ਦੇ ਲਈ ਇੱਕ ਵੱਡੀ ਭੂਮਿਕਾ ਨਿਭਾਈ ਹੈ। ਦੇਸ਼ ਭਰ ਦੇ ਸ਼ਰਧਾਲੂਆਂ ਦੇ ਲਈ ਸੁਚਾਰੂ ਅਤੇ ਕੁਸ਼ਲ ਯਾਤਰਾ ਨੂੰ ਯਕੀਨੀ ਬਣਾਉਣ ਦੇ ਲਈ ਚੌਦਾਂ ਹਜ਼ਾਰ ਤੋਂ ਵੱਧ ਰੇਲ ਗੱਡੀਆਂ ਚਲਾਈਆਂ ਗਈਆਂ। ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਇਕੱਠਾਂ ਦੇ ਵਿੱਚੋਂ ਇੱਕ ਮਹਾਕੁੰਭ ਦੇ ਵਿੱਚ ਕੁੰਭ ਖੇਤਰ 'ਚ ਤਕਰੀਬਨ ਪੰਦਰਾਂ ਕਰੋੜ ਸ਼ਰਧਾਲੂਆਂ ਨੇ ਰੇਲਵੇ ਸੇਵਾਵਾਂ ਦੀ ਵਰਤੋਂ ਕੀਤੀ ਹੈ। ਲਗਭਗ ਬਾਨਵੇਂ ਫੀਸਦੀ ਰੇਲ ਗੱਡੀਆਂ ਮੇਲ, ਐਕਸਪ੍ਰੈਸ, ਸੁਪਰਫਾਸਟ, ਯਾਤਰੀ ਅਤੇ ਮੇਮੂ ਸੇਵਾਵਾਂ ਸਨ, ਜਿਨ੍ਹਾਂ ਦੇ ਵਿੱਚ ਚਾਰ ਸੌ ਬਹੱਤਰ ਰਾਜਧਾਨੀ ਅਤੇ ਦੋ ਸੌ ਬਿਆਸੀ ਵੰਦੇ ਭਾਰਤ ਰੇਲ ਗੱਡੀਆਂ ਸ਼ਾਮਲ ਨੇ। ਲਗਭਗ ਅੱਧੀਆਂ ਰੇਲ ਗੱਡੀਆਂ ਉੱਤਰ ਪ੍ਰਦੇਸ਼ ਤੋਂ ਸ਼ੁਰੂ ਹੋਈਆਂ। ਇਸ ਤੋਂ ਇਲਾਵਾ ਗਿਆਰਾਂ ਫੀਸਦੀ ਦਿੱਲੀ ਤੋਂ, ਦਸ ਫੀਸਦੀ ਬਿਹਾਰ ਤੋਂ, ਤਿੰਨ ਤੋਂ ਛੇ ਫੀਸਦੀ ਮਹਾਰਾਸ਼ਟਰ, ਪੱਛਮੀ ਬੰਗਾਲ, ਮੱਧ ਪ੍ਰਦੇਸ਼, ਰਾਜਸਥਾਨ ਤੇ ਗੁਜਰਾਤ ਤੋਂ ਆਈਆਂ। ਕੁੱਲ ਮਿਲਾ ਕੇ ਡੇਢ ਮਹੀਨੇ ਦੌਰਾਨ ਅੰਦਾਜ਼ਨ ਬਾਰਾਂ ਤੋਂ ਪੰਦਰਾਂ ਕਰੋੜ ਸ਼ਰਧਾਲੂਆਂ ਨੇ ਰੇਲ ਗੱਡੀ ਰਾਹੀਂ ਯਾਤਰਾ ਕੀਤੀ। ਜਾਣਕਾਰੀ ਦੇ ਅਨੁਸਾਰ ਭੀੜ ਨੂੰ ਸੰਭਾਲਣ ਦੇ ਲਈ ਭਾਰਤੀ ਰੇਲਵੇ ਨੇ ਵਾਧੂ ਰੇਲ ਗੱਡੀਆਂ ਚਲਾਈਆਂ ਤੇ ਭੀੜ ਨੂੰ ਰੋਕਣ ਦੇ ਲਈ ਆਵਾਜਾਈ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਬੰਧਿਤ ਕੀਤਾ। ਮਹਾਕੁੰਭ ਦੀ ਸ਼ੁਰੂਆਤ ਤੋਂ ਲੈ ਕੇ ਤੇਰਾਂ ਹਜ਼ਾਰ ਛੇ ਸੌ ਸਤਾਹਠ ਰੇਲ ਗੱਡੀਆਂ ਪ੍ਰਯਾਗਰਾਜ ਅਤੇ ਨੇੜਲੇ ਸਟੇਸ਼ਨਾਂ ਤੇ ਪਹੁੰਚ ਚੁੱਕੀਆਂ ਨੇ। ਇਹਨਾਂ ਦੇ ਵਿੱਚੋਂ ਤਿੰਨ ਹਜ਼ਾਰ ਚਾਰ ਸੌ ਅਠਾਹਠ ਵਿਸ਼ੇਸ਼ ਰੇਲ ਗੱਡੀਆਂ ਕੁੰਭ ਖੇਤਰ ਤੋਂ ਆਈਆਂ, ਦੋ ਹਜ਼ਾਰ ਅੱਠ ਹੋਰ ਥਾਵਾਂ ਤੋਂ ਆਈਆਂ ਤੇ ਅੱਠ ਹਜ਼ਾਰ ਦੋ ਸੌ ਗਿਆਰਾਂ ਨਿਯਮਤ ਸੇਵਾਵਾਂ ਸਨ। ਇਕੱਲੇ ਪ੍ਰਯਾਗਰਾਜ ਜੰਕਸ਼ਨ ਤੋਂ ਪੰਜ ਹਜ਼ਾਰ ਤਿੰਨ ਸੌ ਬੱਤੀ ਰੇਲ ਗੱਡੀਆਂ ਚਲਾਈਆਂ ਗਈਆਂ, ਜਿਸ ਦੇ ਨਾਲ ਯਾਤਰੀਆਂ ਨੂੰ ਵੱਡੀ ਰਾਹਤ ਮਿਲੀ ਹੈ। ਪ੍ਰਯਾਗਰਾਜ ਦੀ ਸੇਵਾ ਕਰਨ ਵਾਲੇ ਨੌ ਸਟੇਸ਼ਨਾਂ ਦੇ ਵਿੱਚੋਂ ਪ੍ਰਯਾਗਰਾਜ ਜੰਕਸ਼ਨ ਨੇ ਇਕੱਲੇ ਪੰਜ ਹਜ਼ਾਰ ਤਿੰਨ ਸੌ ਬੱਤੀ ਰੇਲ ਗੱਡੀਆਂ ਨੂੰ ਸੰਭਾਲਿਆ, ਜਿਸ ਦੇ ਨਾਲ ਯਾਤਰੀਆਂ ਨੂੰ ਕਾਫੀ ਰਾਹਤ ਮਿਲੀ। ਸ਼ਰਧਾਲੂਆਂ ਦੀ ਸਹੂਲਤ ਵਾਲੇ ਹੋਰ ਪ੍ਰਮੁੱਖ ਸਟੇਸ਼ਨਾਂ ਦੇ ਵਿੱਚ ਮੁਬੇਦਾਰਗੰਜ, ਨੈਨੀ, ਚਿਕਾਊ, ਪ੍ਰਯਾਗਰਾਜ ਜੰਕਸ਼ਨ, ਝੁੱਸੀ, ਫਾਫੋਮੋ, ਪ੍ਰਯਾਗਰਾਜ, ਰਾਮਬਾਗ ਤੇ ਨਾਲ ਹੀ ਨਾਲ ਪ੍ਰਯਾਗਰਾਜ ਸੰਗਮ ਸ਼ਾਮਲ ਨੇ। ਸੂਬਾਵਾਰ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਰੇਲ ਗੱਡੀਆਂ ਹਨ। ਇਸ ਤੋਂ ਬਾਅਦ ਦਿੱਲੀ, ਬਿਹਾਰ, ਮਹਾਰਾਸ਼ਟਰ, ਪੱਛਮੀ ਬੰਗਾਲ, ਮੱਧ ਪ੍ਰਦੇਸ਼, ਗੁਜਰਾਤ, ਰਾਜਸਥਾਨ ਤੇ ਅਸਾਮ। ਇਸ ਦੌਰਾਨ ਭਾਰਤੀ ਰੇਲਵੇ ਦੇ ਅਨੁਸਾਰ ਮੰਤਰੀ ਅਸ਼ਵਨੀ ਵੈਸ਼ਨਵ ਨੇ ਰੇਲਵੇ ਬੋਰਡ ਵਾਰ ਰੂਮ ਦਾ ਦੌਰਾ ਕੀਤਾ ਤੇ ਪ੍ਰਯਾਗਰਾਜ ਤੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਰੇਲ ਗੱਡੀਆਂ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਲਈ ਅਤੇ ਰੇਲਵੇ ਬੋਰਡ ਦੇ ਚੇਅਰਮੈਨ ਕਮ ਮੁੱਖ ਕਾਰਜਕਾਰੀ ਅਧਿਕਾਰੀ ਸਤੀਸ਼ ਕੁਮਾਰ ਨੂੰ ਯਾਤਰੀਆਂ ਦੀ ਸਹੂਲਤ ਦੇ ਲਈ ਸਾਰੇ ਜ਼ਰੂਰੀ ਉਪਾਅ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਭਾਰਤੀ ਰੇਲਵੇ ਨੇ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਭ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂਆਂ ਨੂੰ ਲਿਜਾਣ ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਈ ਹੈ। ਦੇਸ਼ ਭਰ ਦੇ ਸ਼ਰਧਾਲੂਆਂ ਦੇ ਲਈ ਸੁਚਾਰੂ ਅਤੇ ਕੁਸ਼ਲ ਯਾਤਰਾ ਨੂੰ ਯਕੀਨੀ ਬਣਾਉਣ ਦੇ ਲਈ ਚੌਦਾਂ ਹਜ਼ਾਰ ਤੋਂ ਵੱਧ ਰੇਲ ਗੱਡੀਆਂ ਚਲਾਈਆਂ ਗਈਆਂ। ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਇਕੱਠਾਂ ਦੇ ਵਿੱਚੋਂ ਇੱਕ ਮਹਾਕੁੰਭ ਦੇ ਵਿੱਚ ਕੁੰਭ ਖੇਤਰ 'ਚ ਤਕਰੀਬਨ ਪੰਦਰਾਂ ਕਰੋੜ ਸ਼ਰਧਾਲੂਆਂ ਨੇ ਰੇਲਵੇ ਸੇਵਾਵਾਂ ਦੀ ਵਰਤੋਂ ਕੀਤੀ ਹੈ।